ਮਹਾਂਪਰਲੋ ਕੀ ਹੈ? ਜਦੋਂ ਐਟਮ ਸ਼ਕਤੀ ਚੱਲਣੀ ਹੈ, ਐਟਮ ਸ਼ਕਤੀ ਦੇ ਵਿੱਚ ਇਹੋ ਜਿਹੀਆਂ ਗੈਸਾਂ ਆ, ਮਾੜੀਆਂ ਰਸਾਇਣ ਆ ਇਹਨੇ, ਜਦੋਂ ਹਵਾ ਦੇ ਵਿੱਚ, ਜਿੱਦਾਂ ਹੁਣ ਅੱਗ ਬਲਦੀ ਹੈ, ਧੂੰਆਂ ਹਵਾ ਦੇ ਵਿੱਚ ਘੁਲਦਾ ਏ, ਪ੍ਰਦੂਸ਼ਣ ਜਿਹੜਾ ਜਿੱਥੇ ਜਿੱਥੇ ਹਵਾ ਜਾਂਦੀ ਤੇ ਉੱਥੇ ਉੱਥੇ ਵਾਤਾਵਰਨ ਦੂਸ਼ਿਤ ਕਰੀ ਜਾਂਦਾ ਹੈ।
ਹੂੰ
ਜਦੋਂ ਐਟਮ ਸ਼ਕਤੀ ਚੱਲੀ, ਇਹਦੇ ਵਿਚਲੇ ਜਿਹੜੇ ਰਸਾਇਣ ਆ ਉਹ ਹਵਾ ਦੇ ਵਿੱਚ ਘੁਲੇ, ਜਿੱਦਾਂ ਜਿੱਦਾਂ ਉਹ ਹਵਾ ਦੇ ਵਿੱਚ ਘੁਲਣਗੇ ਤੇ ਉੱਦਾਂ ਦਾ ਆਪਾਂ ਸਾਹ ਲੈਂਦੇ ਹਾਂ ਤੇ ਨਾਲ ਨਾਲ ਆਪਾਂ ਖਤਮ ਹੁੰਦੇ ਜਾਣਗੇ। ਤੇ ਕੌਣ ਬਚੇਗਾ ਇਹ ਮਹਾਂਪਰਲੋ ਤੋਂ? ਫਿਰ ਮਹਾਰਾਜ ਕਹਿੰਦੇ ਕਿ ਇਹ ਜਿਹੜਾ ਫਿਰ ਮਾਲਕ ਨੇ ਆ ਜਿਹੜਾ ਤੁਸੀਂ ਜ਼ਮੀਨ ਤੋਂ ਲੈ ਕੇ ਅਸਮਾਨ ਤੇ ਖਾਲੀ ਖਲਾ ਵਾਯੂਮੰਡਲ ਦੇਖਦੇ ਹੋ, ਇਹਦਾ ਸੰਤੁਲਨ ਵਿਗੜ ਜਾਏਗਾ, ਸਾਹ ਲੈਣਾ ਹਰੇਕ ਦਾ ਔਖਾ ਹੋ ਜਾਏਗਾ।
ਹੂੰ ਹੂੰ
ਜੋ ਸਾਹ ਲੈਣ 'ਚ ਔਖਾ ਹੋ ਗਿਆ, ਜੀਵ ਮਰਨੇ ਸ਼ੁਰੂ ਹੋ ਗਏ। ਫਿਰ ਮਹਾਰਾਜ ਇਹਨੂੰ ਵਾਯੂਮੰਡਲ ਦੇ ਸੰਤੁਲਨ ਨੂੰ ਸਹੀ ਕਰਨ ਵਾਸਤੇ ਤੇ ਜਿਹੜਾ ਮਹਾਰਾਜ ਨੇ ਆ ਖਾਲੀ ਖਲਾ ਦੇ ਵਿੱਚ ਪੌਣ, ਪਾਣੀ ਤੇ ਅਗਨ ਇੱਥੇ ਸਟੋਰ ਕੀਤਾ ਹੋਇਆ ਹੈ, ਤੇ ਉਹ ਫਿਰ ਮਹਾਰਾਜ ਨੇ।
ਜੀ ਜੀ।